ਰਜਿੰਦਰ ਸਿੰਘ ਮਰਵਾਹਾ ਨੂੰ ਵਿਸ਼ਵ ਸਿੱਖ ਚੈਂਬਰ ਆਫ ਕਾਮਰਸ ਪੰਜਾਬ ਦਾ ਚੇਅਰਮੈਨ ਨਿਯੁਕਤ ਕੀਤੇ ਜਾਣ ਤੇ ਸ਼ਹਿਰ ਦੇ ਪ੍ਰਮੁੱਖ ਧਾਰਮਿਕ, ਰਾਜਨੀਤਿਕ, ਸਮਾਜ ਸੇਵੀ, ਵਪਾਰੀਆਂ, ਉਦਯੋਗਪਤੀਆਂ ਅਤੇ ਕਾਰੋਬਾਰੀ ਸ਼ਖਸੀਅਤਾਂ ਵੱਲੋਂ ਨਾਮਵਰ ਹੋਟਲ ਵਿੱਚ ਪ੍ਰਭਾਵਸ਼ਾਲੀ ਸਮਾਗਮ ਕੀਤਾ ਗਿਆ। ਪੰਜਾਬ ਦੇ ਸੰਸਥਾਪਕ ਚੇਅਰਮੈਨ ਰਜਿੰਦਰ ਸਿੰਘ ਮਰਵਾਹਾ ਨੇ ਉਚੇਚੇ ਤੌਰ ਤੇ ਪਹੁੰਚ ਕੇ ਪਤਵੰਤੇ ਆਗੂ ਸਹਿਬਾਨ ਦਾ ਸਵਾਗਤ ਕੀਤਾ ਅਤੇ ਤਹਿ ਦਿਲੋਂ ਧੰਨਵਾਦ ਕੀਤਾ। ਹਾਜ਼ਰੀਨ ਵੱਲੋਂ ਮਰਵਾਹਾ ਨੂੰ ਹਰ ਤਰ੍ਹਾਂ ਦੇ ਸਹਿਯੋਗ ਦਾ ਯਕੀਨ ਦਿੱਤਾ ਗਿਆ। ਸਮਾਗਮ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ, ਭਾਰਤੀ ਜਨਤਾ ਪਾਰਟੀ ਦੇ ਆਗੂ ਗੁਰਪ੍ਰਤਾਪ ਸਿੰਘ ਟਿੱਕਾ, ਡਾਕਟਰ ਚਰਨਜੀਤ ਸਿੰਘ, ਡਾਕਟਰ ਜਸਵਿੰਦਰ ਕੌਰ ਸੋਹਲ, ਕੁਲਵੰਤ ਸਿੰਘ ਅਣਖੀ ਅਤੇ ਐਮਪੀ ਗੁਰਜੀਤ ਸਿੰਘ ਔਜਲਾ ਦੇ ਪ੍ਰਤੀਨਿਧ ਕਵਲਜੀਤ ਸਿੰਘ ਲਾਲੀ ਮੀਰਾਕੋਟ ਅਤੇ ਅਮਰਪ੍ਰੀਤ ਸਿੰਘ ਮੀਰਾਕੋਟ ਸ਼ਾਮਿਲ ਹੋਏ।
ਅੱਜ ਬਹੁਤ ਹੀ ਵਡਭਾਗਾ ਦਿਨ ਹੈ ਕਿ ਅੰਮ੍ਰਿਤਸਰ ਸ਼ਹਿਰ ਦੀਆਂ ਨਾਮਵਰ ਸ਼ਖਸੀਅਤਾਂ ਜਿਹੜੀਆਂ ਨੇ, ਟ੍ਰੇਡ ਤੇ ਇੰਡਸਟਰੀ ਤੋਂ ਸਾਰੇ ਮੇਰੇ ਵੀਰ ਔਰ ਵੱਖ-ਵੱਖ ਜਿਹੜੇ ਨੇ ਆਪਣਾ ਦੁਰਗਿਆਣਾ ਗੁਰਦੁਆਰਾ ਪ੍ਰਬੰ- ਪ੍ਰਬੰਧਕ ਕਮੇਟੀ ਤੋਂ, ਵਾਲਮੀਕ ਸਮਾਜ ਤੋਂ, ਟ੍ਰੇਡ ਤੇ ਇੰਡਸਟਰੀ ਤੋਂ ਔਰ ਵਰਲਡ ਸਿੱਖ ਚੈਂਬਰ ਆਫ ਕਾਮਰਸ ਦੇ ਸਾਰੀ ਟੀਮ ਜਿਹੜੀ ਹੈ, ਉਹ ਅੱਜ ਇੱਥੇ ਆ ਕੇ ਔਰ ਦਾਸ ਨੂੰ ਜਿਹੜਾ ਪੰਜਾਬ ਦੀ ਸੇਵਾ ਜਿਹੜੀ ਹੈ, ਸਾਡੇ ਗਲੋਬਲ ਚੇਅਰਮੈਨ ਗੁਰਮੀਤ ਸਿੰਘ ਚੱਢਾ ਜੀ ਨੇ ਮੈਨੂੰ ਦਿੱਤੀ ਹੈ ਪਿੱਛੇ ਅੰਮ੍ਰਿਤਸਰ ਆਣ ਕੇ, ਤੋਂ ਮੈਂ ਉਹਨਾਂ ਦਾ ਸਾਰਿਆਂ ਦਾ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਦਾ। ਔਰ ਸਾਡੀ ਜਿਹੜੀ ਸੰਸਥਾ ਹੈ ਵਰਲਡ ਸਿੱਖ ਚੈਂਬਰ ਆਫ ਕਾਮਰਸ, ਉਹਦਾ ਵਿਸ਼ਨ ਹੈ ਵਿਜ਼ਨ ਹੈ, ਉਹਦਾ ਮਿਸ਼ਨ ਹੈ ਕਿ ਪੜ੍ਹਾਈ ਸੇਵਾ, ਕਮਾਈ ਸੇਵਾ ਤੇ ਦਵਾਈ ਸੇਵਾ। ਉਹ ਪੜ੍ਹਾਈ ਦਾ ਲੰਗਰ, ਕਮਾਈ ਦਾ ਲੰਗਰ ਤੇ ਦਵਾਈ ਦਾ ਲੰਗਰ, ਇਹ ਸਾਡਾ ਮੇਨ ਮਿਸ਼ਨ ਹੈ। ਔਰ ਅਸੀਂ ਵਰਲਡ ਲੈਵਲ ਤੇ ਜਿਹੜੀਆਂ ਸਾਡੀ ਇਹ ਸੰਸਥਾ ਹੈ, ਔਰ ਸਾਰੇ ਸ਼ਹਿਰਾਂ ਦੇ ਵਿੱਚ ਸਾਡੇ ਚੈਪਟਰ ਨੇ ਔਰ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਦੇ ਚੈਪਟਰ ਨੇ। ਔਰ ਇੱਕੋ ਇੱਕ ਸੰਸਥਾ ਜਿਹੜੀ ਸਿੱਖ ਜਿਹੜੇ ਨੇ ਵਪਾਰੀ ਨੇ, ਸਿੱਖ ਇੰਟਰਪ੍ਰੀਨਿਓਰ ਨੇ, ਉਹਨਾਂ ਦੀ ਇਹ ਸੰਸਥਾ ਔਰ ਵਰਲਡ ਲੈਵਲ ਤੇ ਜਿਹੜੀ ਇਹ ਕੰਮ ਕਰ ਰਹੀ ਹੈ।